ਰਣਪਾਤਲੇ ਜਿੱਤੇ ਪ੍ਰੇਸ਼ਕਤਤਾ ਦਾ ਹੈ ਇੱਕ ਲਾਈਨ ਦਾ ਕੰਮ ਕਰਨਾ ਤੇ ਇੱਕ ਲਾਈਨ ਲਾਈਨ ਸਾਡੇ ਤੇ ਇਨਫੋਰਮੇਸ਼ਨ ਆਈ ਸੀ ਐਸਆਈ ਬੂਤਾ ਸਿੰਘ ਦੀ ਟੀਮ ਕੋਲ ਮੁਖਬਰੀ ਹੋਈ ਸੀ ਕਿ ਇਸ ਸਿਵਲ ਲਾਈਨ ਦੇ ਅੰਦਰ ਇੱਕ ਬੰਦਾ ਹੈਗਾ ਜਿਹਦਾ ਨਾਮ ਹੈਗਾ ਅਨਤਾਰ ਸਿੰਘ ਇਹ ਤੇ ਰੇਡ ਕੀਤੀ ਜਾਵੇ ਤੇ ਉਧਰ ਮੂਵਮੈਂਟ ਹੋਰੀ ਦੀ ਪਖੜਾ ਨਹਿਰ ਵਾਲੇ ਪਾਸੇ ਨਾਕਾਬੰਦੀ ਕਰਕੇ ਦੇਖੀ ਚੈੱਕ ਕੀਤਾ ਜਾਵੇ ਤੇ ਕੋਈ ਹੈਵੀ ਰਿਕਵਰੀ ਹੋਵੇ ਉਸਦੇ ਲੜੀ ਵਿੱਚ ਜਦੋਂ ਨਾਕਾਬੰਦੀ ਕੀਤੀ ਗਈ ਤੇ ਇਹਦੀ ਚੈਕਿੰਗ ਕੀਤੀ ਗਈ ਬੀਐਸਪੀ ਸਿਟੀ ਬੰਦ ਵੱਲੋਂ ਉਹਦੇ ਵਿੱਚ ਸਾਡੇ 3 ਕਿਲੋ ਜਿਹੜੀ ਸਮੈਕ ਰਿਕਵਰ ਹੋਈ ਤੇ ਨਾਲ ਹੀ 6 ਲੱਖ 50 ਹਜ਼ਾਰ ਦੀ ਰਕਮ ਵੀ ਰਿਕਵਰ ਹੋਈ ਇਹ ਸਾਡੇ ਕੋਲ ਪਹਿਲਾਂ ਦੀ ਇਨਫੋਰਮੇਸ਼ਨ ਸੀ ਉਸ ਇਨਫੋਰਮੇਸ਼ਨ ਤੇ ਐਕਟ ਕਰਦੇ ਹੋਏ ਇਹਦੀ ਕਵਰੀ ਕੀਤੀ ਗਈ ਤੇ ਜਿਹੜੀ ਐਸ ਪਰ ਮਾਈ ਇਨਫੋਰਮੇਸ਼ਨ ਹਜੇ ਤੱਕ ਪਟਿਆਲਾ ਦੀ ਹੈਵੀਸਟ ਰਿਕਵਰੀ ਹੈ ਸਮੈਕ ਉਹ ਇਹਦੇ ਤੇ ਅਸੀਂ ਅੱਗੇ ਵੀ ਕੰਮ ਕਰਦੇ ਹੋਏ ਜਿਹੜੇ ਇਹਦੇ ਕੋਲੋਂ ਲੈ ਕੇ ਜਾਂਦੇ ਸੀ ਸਮਾਨ ਵਗੈਰਾ ਪਟਿਆਲਾ ਸ਼ਹਿਰ ਤੋਂ ਪਟਿਆਲਾ ਜ਼ਿਲ੍ਹੇ ਸਪਲਾਈ ਕਰਦੇ ਸੀ ਤੇ ਬਾਕੀ ਪੰਜਾਬ ਦੇ ਬਸਵਾ ਕਿਥੋਂ ਸਪਲਾਈ ਕਰਦੇ ਸੀ ਉਹਨਾਂ ਨੂੰ ਵੀ ਨਾਮਿਨੇਟ ਕਰਾਂਗੇ ਤੇ ਜੇ ਇਹ ਲੈ ਕੇ ਕਿੱਥੋਂ ਆਂਦਾ ਸੀ ਉਹ ਬੈਕਵਰਡ ਲਿੰਕੇਜ ਐਕਸਪਲੋਰ ਕਰਦੇ ਹੋਏ ਉਹਨਾਂ ਨੂੰ ਵੀ ਨਾਮਿਨੇਟ ਕੀਤਾ ਜਾਵੇ ਇਹ ਜ਼ਿਕਰ ਹੋ ਗਿਆ ਨੇ ਛੇ ਗਏ ਕਿ ਇਹ ਬੰਦਾ ਜਿਹੜਾ ਹੈ ਹਰਿਆਣਾ ਪੁਲਿਸ ਦਾ ਪੀਓ ਸੀਗਾ ਪਿਛਲੇ 2 ਸਾਲਾਂ ਤੋਂ 2021 ਦਾ ਮੁਕਦਮਾ ਇਹਦੇ ਦਰਜਾ 135/21 ਜਿਹਦੇ ਵਿੱਚ 805 ਗ੍ਰਾਮ ਸਮੈਕ ਦੀ ਬਰਾਮਦਗੀ ਹੋਈ ਸੀ ਜਿਹਦੇ ਵਿੱਚ ਪੀਓ ਇਸ ਤੋਂ ਇਲਾਵਾ ਇੱਕ ਹੋਰ ਪਰਚਾ ਇਹਦੇ ਦਰਜ ਹੈ ਉਹ ਵੀ ਕੁਰਕਸ਼ੇਤਰ ਦਾ ਇਹ ਉਹ 2016 ਦਾ ਸੋ ਇਹ ਤੀਜਾ ਮੁਕਦਮਾ ਇਹਦੇ ਦਰਜ ਹੋਇਆ ਹਰਿਆਣੇ ਦਾ ਪੀਓ ਵੀ ਅਰੈਸਟ ਹੋਇਆ ਤੇ ਨਾਲ 3.5 ਕਿਲੋ ਸਮੈਕ ਤੇ ਰਿਕਵਰੀ ਹੋਈ ਹੈ ਤੇ 6 ਲੱਖ ਰੁਪਏ ਰਿਕਵਰੀ ਹੋਈ ਹੈ ਵਿੱਚ ਦੂਜਾ ਮੁਕਦਮਾ ਜਿਹੜਾ ਹੈਗਾ ਉਹ ਫਤਵਾਲੀ ਦਾ ਹੈ ਇਦੇ ਚ ਪੁਰਾਣਾ ਇੱਕ 13 ਜੂਨ 2024 ਨੂੰ ਕਤਲ ਹੋਇਆ ਸੀ ਉਹਦੇ ਚ ਇੱਕ ਮੁਲਜ਼ਮ ਸੀਗਾ ਲੋੜਿੰਦਾ ਉਹਨੂੰ ਅਰੈਸਟ ਕੀਤਾ ਗਿਆ ਤੇ ਉਹਦੇ ਕੋਲੋਂ ਵੀ ਦੋ ਵਿਪਨ ਜੇ ਕਵਰ ਹੋਏ ਨੇ ਇੱਕ ਰਿਵਾਲਵਰ ਰਿਕਵਰ ਹੋਇਆ 32 ਬੋਰ ਦਾ ਨਾਲ ਚਾਰ ਜ਼ਿੰਦਾ ਕਾਰਤੂਸ ਨੇ ਤੇ ਇੱਕ 315 ਬੋਰ ਦਾ ਉਹਦੇ ਤੋਂ ਵੀ ਰਿਕਵਰ ਹੋਇਆ ਨਾਲ ਦੋ ਜ਼ਿੰਦਾ ਕਾਰਤੂਸ ਨੇ ਇਹ ਜਿਹੜਾ ਬੰਦਾ ਅਰਜਨ ਢਾਲੀਵਾਲ ਇਹ ਤੇ ਟੋਟਲ 9 ਮੁਕਦਮੇ ਦਰਜ ਨੇ ਪਹਿਲਾਂ ਜਿਹੜਾ ਕਤਲ ਦਾ ਮੁਕਦਮਾ 2024 ਦਾ 13 ਜੂਨ ਦਾ ਜਿਹੜਾ ਟਾਰੀ ਮਰਡਰ ਕੇਸ ਹੈ ਉਹਦੇ ਵਿੱਚ ਇਹਨੂੰ ਅਰੈਸਟ ਕੀਤਾ ਗਿਆ ਨਾਲ ਤੇ ਨਾਲ ਜਿਹੜੇ ਵੈਪਨ ਰਿਕਵਰ ਹੋਏ ਆ ਉਹਦਾ ਫਰੈਸ਼ ਪਰਚਾ ਦਰਜ ਕਰਕੇ ਉਹ ਇਹਦੇ ਕਾਰਵਾਈ ਕੀਤੀ। ਸੋ ਦੋਨੋਂ ਮੁਕਦਮੇ ਬੜੇ ਇੰਪੋਰਟੈਂਟ ਨੇ ਇੱਕ ਤਾਂ ਆਲਮੋਸਟ 8 ਮਹੀਨੇ ਤੋਂ ਇਹ ਬੰਦਾ ਭਗੌੜਾ ਸੀਗਾ ਜਿਹਨੂੰ ਅਰੈਸਟ ਕੀਤਾ ਗਿਆ। ਦੂਜਾ ਜਿਵੇਂ ਮੈਂ ਦੱਸਿਆ ਕਿ ਅੱਜ ਤੱਕ ਦੀ ਹੈਵੀਐਸਟ ਰਿਕਵਰੀ ਹੈ ਪਟਿਆਲਾ ਦੀ ਜਿਹਦੇ ਵਿੱਚ 3.5 ਕਿਲੋ ਸਮੈਕ ਰਿਕਵਰ ਕੀਤੀ। ਸਰ ਜਿਹੜਾ ਬੰਦਾ ਹੈਗਾ ਇਸ ਦੇ ਨਾਲ ਹੋਰ ਵੀ ਹੈ ਸਮੈੱਗ ਵੇਚਣ ਵਾਲੇ ਦੇ ਨਾਲ ਜਿਹੜੇ ਕਿ ਉਹ ਸ਼ਹਿਰ ਦੇ ਵਿੱਚ ਜਿਹੜੇ ਸਪਲਾਈ ਕਰਦੇ ਹੁੰਦੇ ਉਹ ਸਾਰਾ ਇਨਵੈਸਟੀਗੇਸ਼ਨ ਚਾਹੂਗਾ ਕਿ ਕਿੰਨੂ ਕਿੰਨੂ ਇਹ ਸਪਲਾਈ ਕਰਦਾ ਸੀ ਕਿਹੜੇ ਕਿਹੜੇ ਬੰਦੇ ਨੇ ਜਿੱਦਾਂ ਦੇ ਥ्रू ਸਪਲਾਈ ਕਰਦਾ ਬਿਕਾਜ਼ 35 ਕਿਲੋ ਸਮੈੱਗ ਕਾਫੀ ਹੈਵੀ ਰਿਕਵਰੀ ਥੀਸ ਸੋ ਇੰਨੇ ਜ਼ਰੂਰ ਅੰਦੇ ਬੰਦੇ ਰੱਖੇ ਹੋਣਗੇ ਅਕੇ ਜਿਹੜੇ ਅਕੇ ਸਪਲਾਈ ਕਰਦੇ ਆ ਛੋਟੀ ਕੁਆਂਟੀਟੀ ਸਪਲਾਈ ਕਰਦੇ ਹੋਣਗੇ ਸੋ ਉਹਨਾਂ ਸਾਰਿਆਂ ਤੋਂ ਤੁਹਾਡੇ ਕੋਲ ਜਿਹੜੀ ਇਨਫੋਰਮੇਸ਼ਨ ਸੀਗੀ ਇਹਦੀ ਮੂਵਮੈਂਟ ਬਾਰੇ ਸੀ ਸੋ ਅਜੇ ਰਐਸਪੀ ਦਾ ਅਰੈਸਟ ਕਰਕੇ ਰਿਮਾਂਡ ਲੈ ਤਕਤੀਸ਼ ਹੋ ਕੇ ਫਿਰ ਕੀਆ ਸਾਰਾ ਇੱਕ ਥੋੜਾ ਲੈਣ ਵਾਲਾ ਵੀ ਉਹ ਵਾਲਾ ਵਿੱਚ ਕਿੰਨੀ ਦੀ ਮਾਤਰੀ ਗੱਲੀ ਕੀ ਜਿਹੜੀ ਹਜੇ ਤੱਕ ਤੁਹਾਨੂੰ ਪਤਾ ਲੱਗਾ ਕਿ ਇਹ ਪੰਜਾਬ ਤੋਂ ਬਾਹਰੋਂ ਕਿੱਥੋਂ ਲੈ ਕੇ ਆਇਆ ਹਜੇ ਪੈਨ ਪੁਆਇੰਟ ਕਰਦਾ ਬਾਕੀ ਹੈ ਕਿ ਕਿੱਥੋਂ ਲੈ ਕੇ ਆਇਆ ਤੇ ਕਿੱਥੇ ਦੀ ਮੈਨੂਫੈਕਚਰਿੰਗ ਵਗੈਰਾ ਹੋਈ ਸੀ ਉਹ ਸਾਰਾ ਕਲੀਅਰ ਕਰਾ ਸਾਰਾ ਲੈਣ ਥੋੜਾ ਲੈਣ ਵਾਲਾ ਵੀ ਜਿੱਦਾਂ ਜਿੱਕੀ ਨਾਲ ਉਸ ਤੋਂ ਬਾਅਦ ਲਗਾਤਾਰ ਇਹ ਇੱਥੇ ਕੰਟੀਨਿਊ ਸੀਗਾ 2021 ਦਾ ਪੁਰਾਣਾ ਮੁਕੱਦਮਾ ਜਿਹੜਾ ਕੁਰੂਕ ਖੇਤਰ ਦਾ ਹੈਗਾ ਉਹਦੇ ਚ ਪੀਓ ਸੀਗਾ ਪਿਛਲੇ ਆਲਮੋਸਟ 2 ਸਾਲ ਤੋਂ ਦੋ ਲੰਝਾਂ ਕੋਈ ਬਾਗੀਰ ਵਿੱਚ ਦੱਸੋ ਨਹੀਂ ਮਾਰਕੀਟ ਵੈਲਿਊ ਵਦੀ ਕੋਈ ਉਹਦੀ ਡਿਸਾਈਡਡ ਨਹੀਂ ਉਹ ਚੇਂਜ ਹੁੰਦੀ ਰਹਿੰਦੀ ਸ ਮਾਰਕੀਟ ਵੈਲਿਊ ਵਦੀ ਨਹੀਂ ਸੀ ਸਰ ਕਿੱਥੋਂ ਰਹਿਣ ਵਾਲਾ ਸਰ ਇਹ ਕੁਰੂਕ ਖੇਤਰ ਦਾ ਰਹਿਣ ਵਾਲਾ ਅੱਛਾ ਜਿਹੜਾ ਕਤਵਾਲੀ ਵਾਲਾ ਮਤਲਬ ਇਹ ਪੱਕਾ ਕੀ ਸੀ ਗੈਂਗ ਦੇ ਨਾਲ ਹੀ ਤਾਂ ਹੈ ਕੋਈ ਸੰਬੰਧ ਜਿਹੜਾ ਮੁੰਡਾ ਅਸਲੀ ਸਮੇਂ ਫੜਿਆ ਗੈਂਗ ਨਾਲ ਅਸੀਂ ਐਕਸਪਲੋਰ ਕਰ ਰਹੇ ਹਾਂ ਕਿ ਕਿਸੇ ਗੈਂਗ ਨਾਲ ਇਹਦਾ ਸੰਬੰਧ ਹੈ ਕਿ ਨਹੀਂ ਪਰ ਅਜੇ ਤੱਕ ਜਿਹੜਾ ਕਿਉਂਕਿ ਤਾਲੀ ਮਰਡਰ ਕੇਸ ਤੇ ਸਾਡੇ ਕੋਲ ਬਹੁਤ 15 16 ਬੰਦੇ ਸੀਗੇ ਜਿਹੜੇ ਡਾਉਮਿਨੇਟ ਹੋਏ ਸੀ ਜੀ ਸੋ ਹੋ ਸਕਦਾ ਇਹਨਾਂ ਨੇ ਮੇਥੇ ਕਿਸੇ ਗੈਂਗ ਦੇ ਬਿਹਾਫ ਤੇ ਕੰਮ ਕੀਤਾ ਹੋ ਸੋ ਉਹ ਸਾਰਾ ਤਫਸੀਲ ਚ ਕਲੀਅਰ ਹੋ ਸਰ ਇਹ ਇੱਥੇ ਪਟਿਆਲੇ ਸਪਲਾਈ ਕਰ ਰਹੇ ਨਾ ਅਸੀਂ ਵੀ ਕਿਵੇਂ ਅਸੀਂ ਨਹੀਂ ਜਿਵੇਂ ਮੈਂ ਦੱਸਿਆ ਜੀ ਤੁਹਾਡੇ ਕੋਲ ਇਨਫੋਰਮੇਸ਼ਨ ਇਹਦੀ ਮੂਵਮੈਂਟ ਦੀ ਸੀ ਜੀ ਕਿ ਇਹ ਇਧਰ ਜਾ ਰਿਹਾ ਤੇ ਇਹਦੇ ਕੋਲ ਡਰਗਸ ਹੈਗੇ ਅੱਛਾ ਸੈਗ ਵੀ ਰਿਕਵਰੀ ਹੋ ਸਕਦੀ ਹੈ ਜੇ ਆਪਾਂ ਲਾਕਾ ਬੰਦੀ ਕਰੀਏ